ਆਹ ਮਹਾਂਪੁਰਸ਼ਾਂ ਦੇ ਆ ਗਏ ਝੋਨਾ ਲਾਉਣ ਦੀ, ਆਹ ਸੰਗਤ ਲੱਗੀ ਪਈ ਆ।
ਇਹਦੀ ਬਣਾ ਯਾਰ, ਇਹਦੀ ਮੁੰਡੇ ਦੀ ਬਣਾ। YouTube ਤੇ ਪਾਉਣੀ ਆ। ਉਹ ਰਾਜਸਥਾਨ ਵਾਲਾ ਵੀ ਬਣਾ ਲਾ।
ਯਾਰ ਹੀ ਕਰ ਲਿਆ ਕਰਾਂਗੇ।
ਹੈਲੋ।
ਹੈਲੋ ਗਾਇਸ, ਆ ਗਾਇਸ, ਆਹ ਝੋਨਾ ਲਾਉਣ ਆਇਆ ਮੁੰਡਾ।
ਇਹ ਡਰੀ ਜਾਂਦਾ।
ਇਹ ਕਹਿੰਦਾ ਮੈਂ ਕੱਦੂ ਚ ਖੁੱਭ ਜਾਣਾ।
ਤੂੰ ਕਿੱਥੇ ਰਿਹਾ ਓਏ?
ਇਹ ਜਾਣ ਕੇ ਨਹੀਂ, ਬਾਹਰ ਮੈਂ ਤਾਂ ਹਜੇ ਵੀ ਉੱਥੇ ਬੈਠਾ। ਇਹ ਵੀ ਉੱਥੇ ਬੈਠਾ, ਫੋਨ ਹੀ ਵੇਖੀ ਗਏ ਦੋਵੇਂ ਭਰਾ।
ਗਾੜੀ ਆ ਗਿਆ ਹੈ, ਵਲੌਗ ਨੀਚੇ ਤੇ ਚਲਾ ਜਾਏਗਾ।
ਰੋਕ ਕੇ ਨਹੀਂ ਕੱਢੀ ਉਹਨੇ।
ਲਓ ਜੀ, ਸੰਗਤ ਬਹੁਤ ਪਹੁੰਚੀ ਖੜੀ ਹੈ ਵੀ ਇੱਥੇ ਚੁੱਘੇ ਡੇਰੇ ਝੋਨਾ ਲਾਈ ਜਾਂਦੀ ਸੰਗਤ। ਹਾਂ। ਧਰਮੇ ਚ ਆ ਗਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈ। ਬੋਲ ਸੱਚੇ ਦਰਬਾਰ ਕੀ
ਮੇਰੇ ਮਾਰ ਦੇ ਇੱਧਰ ਵੀ।
ਜੈਕਾਰੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ।
ਸੰਗਤ ਜੀ, ਆ ਵੇਖੋ ਜੀ, ਇਹ ਲੱਗ ਚੱਲਿਆ ਝੋਨਾ। 3 ਕਿੱਲੇ ਰਹਿ ਗਏ ਆ ਮਗਰ, 3 ਕਿੱਲੇ। ਕਿੰਨੇ ਕਿੱਲੇ ਲਾਤੇ ਆਪਾਂ? 6, 9 ਕਿੱਲੇ ਲੱਗ ਗਏ, 9 ਕਿੱਲੇ। ਆ ਫੜ ਇਹਨੂੰ ਗੁੱਟੀ ਨੂੰ।
ਐ ਵੀ ਕਹਿੰਦੇ ਜੇ ਕਿਸੇ ਨੂੰ ਲੇਬਰ ਚਾਹੀਦੀ ਤਾਂ।
ਲੇਬਰ ਨਾ ਚਾਹੀ, ਸੰਗਤ ਆ ਇਹ, ਲੇਬਰ ਆ ਇਹ। ਪਿੰਡ ਚਿਰਾਗ ਸ਼ਾਹ ਵਾਲੇ ਤੋਂ, ਹਰੀਏ ਵਾਲੇ ਤੋਂ, ਕੰਡਿਆਲ, ਗਗੜਾ, ਤਲਵੰਡੀ ਮੰਗੇ ਖਾਂ, ਵਾੜਾ ਚੈਨ ਸਿੰਘ ਵਾਲਾ ਤੇ ਉਹ ਸਰਸਾ, ਫਾਜ਼ਿਲਕਾ, ਰਾਜਸਥਾਨ, ਦੁਆਬਾ, ਮਾਝਾ, ਕਮਾਲਪੁਰਾ, ਫਿਰੋਜ਼ਪੁਰ, ਮਖੂ ਤੋਂ, ਬਹੁਤ ਪਿੰਡਾਂ ਤੋਂ ਸੰਗਤ ਪਹੁੰਚੀ ਆ ਵੀ। ਬਾਈ ਸਾਰਿਆਂ ਨੇ ਲਾਈਕ ਤੇ ਸ਼ੇਅਰ ਕਰਨਾ ਬਈ, ਲਾਈਕ ਸ਼ੇਅਰ ਕਰੋ ਵੀ ਸਾਰਿਆਂ ਨੇ, ਸਬਸਕ੍ਰਾਈਬ ਕਰਿਓ ਮਾੜਾ ਜਿਹਾ। ਸਬਸਕ੍ਰਾਈਬ ਤਾਂ ਕਰ ਯਾਰ, ਮਾੜਾ ਮਾੜਾ ਕਰ ਲਓ ਯਾਰ, ਸਾਨੂੰ ਵੀ ਸਬਸਕ੍ਰਾਈਬ ਕਰਿਓ ਚੰਗਾ।